ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਤੇ ਜਿਹੜੇ ਕਿਸਾਨ ਵੀਰ ਫੇਸਬੁੱਕ ਪੇਜ ਦੇ ਉੱਪਰ ਵੀਡੀਓ ਦੇਖ ਰਹੇ ਨੇ, ਆਪਣਾ ਪੇਜ ਫੋਲੋ ਜ਼ਰੂਰ ਕਰਿਓ। ਤੇ ਕਿਸਾਨ ਵੀਰੋ, ਆਪਾਂ ਅੱਜ ਗੱਲਬਾਤ ਕਰਨੀ ਆ ਕਣਕ ਦੇ ਬਾਰੇ ਵਿੱਚ, ਕਿਉਂਕਿ ਹੁਣ ਤੱਕ ਆਪਣੀ ਕਣਕ ਬਿਲਕੁਲ ਸਹੀ ਸਲਾਮਤ ਖੜ੍ਹੀ ਹੈ। ਚਲੋ ਜਿਹੜੀ ਮਾੜੀ ਮੋਟੀ ਕਿਤੇ ਰਮੀ ਹੋਈ ਕਣਕ ਸੀਗੀ, ਪਾਣੀ ਲਾਇਆ ਹੋਇਆ ਸੀਗਾ ਤੇ ਹਵਾ ਹਨੇਰੀ ਨਾਲੋਂ ਮਾੜੀ ਮੋਟੀ ਗਿਰ ਗਈ, ਉਹ ਗੱਲ ਲਹਿਦਾ ਰਹਿ ਗਈ, ਪਰ ਕਣਕਾਂ ਆਪਣੀਆਂ ਫਿਲਹਾਲ ਵਧੀਆ ਖੜ੍ਹੀਆਂ ਨੇ। ਤੇ ਕਿਸਾਨ ਵੀਰੋ, ਮੌਸਮ ਵਿਭਾਗ ਵੱਲੋਂ ਜਿਹੜਾ ਅਲਰਟ ਜਾਰੀ ਹੋਇਆ ਗਾ, ਥੋੜ੍ਹਾ ਜਿਹਾ ਆਪਾਂ ਨੂੰ ਜਾਣੀ ਇੱਕ ਸੰਜਮ ਜਿੱਦਾਂ ਆਪਾਂ ਕਹਿ ਦਈਏ ਰੱਖ ਕੇ ਚੱਲਣ ਦੀ ਇਹਦੇ ਵਾਸਤੇ ਉਹ ਹੈ, ਕਿਉਂਕਿ ਹੁਣ ਕਿਸਾਨ ਵੀਰੋ ਜਿਹੜੀ ਵਾਢੀ ਹੈ, ਤਕਰੀਬਨ ਵਾਢੀ ਦਾ ਜ਼ੋਰ ਹੀ ਵਿਸਾਖੀ ਤੋਂ ਬਾਅਦ ਦੇ ਵਿੱਚ ਪੈਣਾ ਗਾ ਕਣਕਾਂ ਦੇ ਵਿੱਚ। ਜਿਹੜੀ ਮੇਨ ਵਾਢੀ ਆ ਵਿਸਾਖੀ ਤੋਂ ਬਾਅਦ ਸ਼ੁਰੂ ਹੋ, ਚਲੋ ਇੱਕਾ ਦੁੱਕਾ ਕੋਈ ਮਾੜੀ ਮੋਟੀ ਹੋ ਜੇ ਹੋ ਜੇ, ਨਹੀਂ ਕਣਕ ਐਤਕੀ ਟੋਟਲ 160 ਪਲੱਸ ਦਿਨ ਲੈ ਕੇ ਪੱਕਣਗੀਆਂ। 160 ਦਿਨ ਤਾਂ ਤਕਰੀਬਨ ਲੈ ਗਈਆਂ ਕਣਕਾਂ ਵਿੱਚ, ਬਹੁਤ ਮੰਨ ਕੇ ਜਿਹੜੀਆਂ ਗੇਤੀਆਂ ਕਣਕਾਂ ਸੀਗੀਆਂ ਉਹ ਲੈ ਗਈਆਂ ਇੰਨੇ ਕੁ ਦਿਨ ਤਾਂ। ਤੇ ਕਿਸਾਨ ਵੀਰੋ, ਅਲਰਟ ਕੀ ਜਾਰੀ ਹੋਇਆ ਵੀ 10 ਅਪ੍ਰੈਲ ਤੋਂ ਲੈ ਕੇ 14-15 ਅਪ੍ਰੈਲ ਤੱਕ ਖਾਸ ਕਰਕੇ ਜਿਹੜਾ ਮੀਂਹ ਦਾ ਤੇ ਕਿਤੇ ਕਿਤੇ ਮਾੜੀ ਮੋਟੀ ਗੜੇਮਾਰੀ ਤੇ ਹਵਾ ਦਾ ਅਲਰਟ ਜਾਰੀ ਹੋਇਆ। ਚਲੋ ਕਿਸਾਨ ਵੀਰੋ, ਦੇਖੋ ਕੁਦਰਤ ਦੀ ਆਪਾਂ ਜਿੱਦਾਂ ਕਹਿ ਦਈਏ ਮਰਜ਼ੀ ਆ, ਜਿਹੜੇ ਦਾਣੇ ਆਪਾਂ ਨੂੰ ਦੇਣੇ ਨੇ ਉਹ ਉਹਨੇ ਦੇਣੇ ਨੇ, ਤੇ ਬਾਕੀ ਜਿਹੜਾ ਆਪਣਾ ਨੁਕਸਾਨ ਕਰਨਾ ਉਹ ਕਰਨਾ, ਠੀਕ ਆ, ਇਹ ਤੋਂ ਆਪਾਂ ਭੱਜ ਹੀ ਨਹੀਂ ਸਕਦੇ। ਤੇ ਮੈਂ ਕਿਸਾਨ ਵੀਰੋ ਤੁਹਾਡੇ ਨਾਲ ਇਹ ਗੱਲਬਾਤ ਕਰਦਾ, ਜਿਹੜੀਆਂ ਤੁਹਾਡੀਆਂ ਆਪਾਂ ਜਿੱਦਾਂ ਕਹਿ ਦਈਏ ਸਰ੍ਹੋਂ ਵਗੈਰਾ ਕੱਢਣ ਵਾਲੀਆਂ ਨੇ ਕੋਈ ਕਿਸੇ ਦੀ, ਜਾਂ ਜਿੱਦਾਂ ਇਹ ਛੋਟੇ ਕੰਮ ਆਪਾਂ ਕਰ ਸਕਦੇ ਹਾਂ, ਪਰ ਤੁਸੀਂ ਮੈਂ ਇੱਕ ਤੁਹਾਨੂੰ ਗੱਲ ਦੱਸਦਾ ਵੀ ਕਣਕਾਂ ਤੋਂ ਥੋੜ੍ਹਾ ਜਿਹਾ ਇੱਕ ਦੋ ਦਿਨ ਗੁਰੇਜ਼ ਕਰ ਲਿਓ, ਨਰਮ ਕਣਕ ਨਾ ਵੱਢਿਓ, ਕਿਉਂਕਿ ਹੁਣ ਆਪਾਂ ਡਰ ਕੇ ਕਈ ਵਾਰ ਪਹਿਲਾਂ ਕਣਕ ਵੱਢ ਲੈਂਦੇ, ਉਹਦਾ ਰਗੜਾ ਉਦੋਂ ਹੀ ਵੱਧ ਹੋ ਜਾਂਦਾ ਕਿਸਾਨ ਵੀਰੋ। ਤੇ ਹੈਗੀ ਦਰਮਿਆਨੀ ਹੀ ਕਿਤੇ ਮਾੜੀ ਮੋਟੀ ਹਲਕੀ ਵਰਖਾ ਦੀ ਕੋਈ ਉਹ ਆ, ਕੋਈ ਐਡਾ ਖਾਸ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈਗੀ। ਜਿਹਨੇ ਆਪਾਂ ਨੂੰ ਦੇਣਾ, ਕੁਦਰਤ ਨੇ ਦੇਣਾ, ਪਰਮਾਤਮਾ ਨੇ ਦੇਣਾ, ਉਹ ਆਪਾਂ ਨੂੰ ਦੇ ਹੀ ਦੇਣਾ ਗਾ। ਤੇ ਦੂਜੀ ਗੱਲ ਕਿਸਾਨ ਵੀਰੋ ਕੀ ਰਹੀ, ਮੀਂਹ ਦਾ ਅਲਰਟ ਦੇਖ ਕੇ ਹੀ ਆਪਾਂ ਅਗਲੀ ਫਸਲ ਆ ਜਿਹੜੀ ਤੁਸੀਂ ਮੱਕੀ ਬੀਜਣੀ ਚਾਹੇ ਮੂੰਗੀ ਬੀਜਣੀ ਉਹ ਡਿਸਾਈਡ ਕਰਿਓ, ਕਿਉਂਕਿ ਜੇ ਕਿਤੇ ਭਾਰੀ ਵਰਖਾ ਹੋ ਗਈ 10 ਦਿਨ ਤੁਹਾਡੀ ਜਿੱਦਾਂ ਆਪਾਂ ਕਹਿ ਦਈਏ ਪਾਣੀ ਨਾ ਸੁੱਕਿਆ ਤੇ ਆਪਣੀ ਵਾਢੀ ਨਾ ਹੋਈ, ਉਹਨੇ ਪ੍ਰੋਸੀਜਰ ਨੇ ਲੇਟ ਚਲਾ ਜਾਣਾ। ਤੇ ਤੁਸੀਂ ਕਿਸਾਨ ਵੀਰੋ ਇਹ ਫਸਲ ਦਾ ਬੀਜ ਵਗੈਰਾ ਨੇ ਜਿਹੜੇ, ਚਲੋ ਮੱਕੀ ਦਾ ਸਿਸਟਮ ਹੋਰ ਆ, ਪਰ ਮੂੰਗੀ ਮਾਂਗੀ ਦਾ ਕਿਸਾਨ ਵੀਰੋ ਬੀਜ ਲੈ ਕੇ ਰੱਖਣ ਦੀ ਲੋੜ ਨਹੀਂ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਨੇ ਜਿਹੜੇ ਉਹ ਮੂੰਗੀ ਦਾ ਬੀਜ ਆ ਜਿਹੜਾ ਐਡਵਾਂਸ ਦੇ ਵਿੱਚ ਹੀ ਲੈ ਕੇ ਰੱਖ ਰਹੇ ਨੇ, ਕਿਉਂਕਿ 2 ਸਾਲਾਂ ਤੋਂ ਕਿਸਾਨ ਵੀਰ ਲਗਾਤਾਰ ਮੂੰਗੀ ਦੀ ਵੀ ਬਿਜਾਈ ਕਰ ਰਹੇ ਨੇਗੇ। ਤੇ ਮੂੰਗੀ 'ਤੇ ਵੀ ਆਪਾਂ ਸਪੈਸ਼ਲ ਵੀਡੀਓ ਵਗੈਰਾ ਪਾਉਂਦੇ ਰਹਾਂਗੇ।
ਪਰ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਇਹੀ ਗੱਲ ਸ਼ੇਅਰ ਕਰਦਾ ਵੀ ਕੁਦਰਤ ਦੀ ਮਾਰ ਤੋਂ ਆਪਾਂ ਨਹੀਂ ਭੱਜ ਸਕਦੇ। ਜਿਹੜਾ ਕੁਛ ਉਹਨੇ ਦੇਣਾ ਆਪਾਂ ਨੂੰ ਦੇ ਦੇਣਾ, ਨਹੀਂ ਦੇਣਾ ਉਹ ਖੋਹ ਲੈਣਾ। ਪਰ ਤੁਸੀਂ ਜਿੱਦਾਂ ਆਪਾਂ ਕਹੀਏ ਡਰੀਏ ਨਾ ਆਪਾਂ। ਤੇ ਕਿਸਾਨ ਵੀਰੋ, ਫਸਲਾਂ ਬਿਲਕੁਲ ਠੀਕ ਠਾਕ ਖੜ੍ਹੀਆਂ ਨੇ। ਜੇ ਮੀਂਹ ਨਾ ਪਿਆ ਹੁਣ ਫਸਲਾਂ ਖੜ੍ਹੀਆਂ ਦਾ ਹਵਾ ਵਗੈਰਾ ਵੀ, ਕਿਉਂਕਿ ਉਸ ਟਾਈਮ ਤੱਕ ਤਕਰੀਬਨ ਜਿਹੜੇ 4-5 ਦਿਨ ਹੋਣਗੇ, ਉਦੋਂ ਤੱਕ ਤਾਂ ਤਕਰੀਬਨ ਕਣਕਾਂ ਨੇ ਆਪਣੀਆਂ ਨੇ ਦਾਣਾ ਗੱਦਰ ਵੀ ਕਰ ਲੈਣਾ, ਵਧੀਆ ਦਾਣਾ ਕੈੜਾ ਹੋ ਜਾਣਾ, ਕੋਈ ਉਹਦਾ ਐਡਾ ਖਾਸ ਕੋਈ ਨੁਕਸਾਨ ਨਹੀਂ। ਚਲੋ ਵਾਢੀ 'ਚ ਜ਼ਰੂਰ ਦਿੱਕਤ ਆਉਂਦੀ ਆ, ਪਰ ਉਹ ਚੀਜ਼ ਦਾ ਕੋਈ ਖਾਸ ਨੁਕਸਾਨ ਨਹੀਂ ਹੋਣ ਵਾਲਾ ਆਪਾਂ ਨੂੰ, ਤੁਸੀਂ ਘਬਰਾਓ ਨਾ। ਤੇ ਗੜੇਮਾਰੀ ਦੀ ਮਾਰ ਤੋਂ ਰੱਬ ਬਚਾ ਕੇ ਰੱਖੇ ਹੁਣ, ਕਿਉਂਕਿ ਪਹਿਲਾਂ ਵੀ ਪੰਜਾਬ ਨਾਲ ਧੱਕਾ ਹੋਇਆ ਹੀ ਹੈ, ਰਹਿੰਦਾ ਖੂੰਹਦਾ ਸਰਕਾਰਾਂ ਕਰ ਜਾਂਦੀਆਂ ਨੇ, ਪਰ ਇਹ ਚੀਜ਼ਾਂ ਤੋਂ ਆਪਾਂ ਥੋੜ੍ਹਾ ਬਚ ਕੇ ਰੱਖੀਏ। ਮੇਨ ਮੈਂ ਤੁਹਾਡੇ ਨਾਲ ਮਕਸਦ ਵੀਡੀਓ ਪਾਉਣ ਦਾ ਇਹੀ ਸੀ ਵੀ ਜਿਹੜਾ ਹੁਣ ਆਪਾਂ ਬੀਜ ਵਗੈਰਾ 'ਤੇ ਪੈਸੇ ਲਾ ਕੇ ਰੱਖ ਰਹੇ ਹਾਂਗੇ, ਮੱਕੀ ਦਾ ਕੰਮ ਲਹਿਦਾ ਹੁੰਦਾ, ਮੂੰਗੀ ਦਾ ਕੰਮ ਹੋਰ ਆ, ਕਿਉਂਕਿ ਮੂੰਗੀ ਜਿੰਨੀ ਲੇਟ ਹੋ ਜਾਣੀ ਆ ਆਪਣੀ ਮੂੰਗੀ ਨੇ ਖਰਾਬ ਹੋ ਜਾਣਾ ਅੱਗੇ ਬਾਰਸ਼ਾਂ 'ਚ ਆ ਕੇ। ਜਿਹੜੀ ਮੱਕੀ ਆ ਕਿਸਾਨ ਵੀਰੋ, ਇਹ ਜੇ ਆਪਾਂ ਇਹਦੀ ਵਾਢੀ ਜੇ ਆਪਾਂ ਤੋਂ ਸਿੰਗਲ ਰੋ ਨਾਲ ਨਹੀਂ ਵੱਢੀ ਜਾਊ, ਆਪਾਂ ਫੋਰ ਰੋ ਨਾਲ ਵਢਾ ਲਾਂਗੇ, ਕੋਈ ਕੰਬਾਈਨਾਂ ਆ ਗਈਆਂ ਵੱਢਣ ਵਾਲੀਆਂ, ਇਹਦਾ ਸਿਸਟਮ ਇਹਦਾ ਪਾਣੀ 'ਚ ਵੀ ਵੱਢੀ ਜਾਣੀ ਆਪਣੀ, ਇਹਦਾ ਕੋਈ ਖਾਸ ਦਿੱਕਤ ਨਹੀਂ ਹੈਗੀ ਲੇਟ ਹੋਣ ਵਾਲੀ। ਪਰ ਮੂੰਗੀ ਦਾ ਕਿਸਾਨ ਵੀਰੋ ਆਪਾਂ ਨੂੰ ਪੱਲਿਓਂ ਹੀ ਸਭ ਕੁਛ ਪੈ ਜਾਂਦਾ, ਮੱਕੀ ਮਾਰ ਨਹੀਂ ਪਾਉਂਦੀ। ਤਾਂ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਇਹ ਵੀਡੀਓ ਤਾਂ ਸ਼ੇਅਰ ਕਰੀ ਆ ਕਿਉਂਕਿ ਹੁਣ ਦੇਖੋ ਕੱਲ੍ਹ ਦਾ ਆਪਣੇ ਸੋਸ਼ਲ ਮੀਡੀਆ 'ਤੇ ਚੱਲ ਰਿਹਾ ਗਾ ਅਤੇ ਬਾਕੀ ਆਪਾਂ ਨੂੰ ਮੌਸਮੀ ਵਿਭਾਗ ਨੇ ਵੀ ਇਹ ਗੱਲ ਦੀ ਜਿੱਦਾਂ ਕਹਿ ਦਈਏ ਨੋਟੀਫਿਕੇਸ਼ਨ ਜਾਰੀ ਕਰੇ ਨੇ, ਤਾਂ ਇਹ ਚੀਜ਼ਾਂ ਤੋਂ ਮਾੜਾ ਜਿਹਾ ਆਪਾਂ ਨੂੰ ਗੁਰੇਜ਼ ਕਰਨਾ ਪਊਗਾ। ਪਰ ਘਬਰਾਉਣ ਦੀ ਕੋਈ ਲੋੜ ਨਹੀਂ, ਜਿੱਥੇ ਹੁਣ ਤੱਕ ਪਰਮਾਤਮਾ ਆਪਣਾ ਸਾਥ ਦੇ ਕੇ ਲਿਆਇਆ, ਉਹ ਅੱਗੇ ਵੀ ਆਪਣਾ ਇਸ ਤਰ੍ਹਾਂ ਹੀ ਸਾਥ ਦਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਵਧੀਆ ਹੀ ਆਪਣਾ ਸਾਰਾ ਸਿਸਟਮ ਜਿੱਦਾਂ ਆਪਾਂ ਕਹਿ ਦਈਏ ਫਸਲਾਂ ਦਾ ਚੱਲੂਗਾ। ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਜਾਣਕਾਰੀ ਤੁਹਾਨੂੰ ਦਿੱਤੀ ਹੈ, ਸਾਰੀ ਜਾਣਕਾਰੀ ਵਧੀਆ ਲੱਗੀ ਹੋਵੇਗੀ, ਵੀਡੀਓ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਹੀ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।